ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਦੋਸਤ Vaid Jagdeep। ਅੱਜ ਆਪਾਂ ਗੱਲ ਕਰਨੀ ਹੈ ਕਿ ਸੋਨੇ ਰੰਗੀਆਂ ਗੋਲੀਆਂ, ਚਾਂਦੀ ਰੰਗੀਆਂ ਗੋਲੀਆਂ ਕੀ ਕਰਦੀਆਂ ਨੇ, ਕੀ ਉਹਨਾਂ ਦਾ ਕੰਮ ਹੈ ਤੇ ਕਿਵੇਂ ਸਾਡੇ ਭੋਲੇ ਭਾਲੇ ਲੋਕ ਇਹ ਚੱਕਰਾਂ ਦੇ ਵਿੱਚ ਪੈਂਦੇ ਆ, ਉਲਝਦੇ ਆ ਤੇ ਫਿਰ ਲੋਕਾਂ ਨੂੰ ਲਾਂਭੇ ਦਿੰਦੇ ਆ ਵੀ ਬਾਈ ਜੀ, ਮੈਂ ਸੋਨਾ ਭਸਮ ਵੀ ਖਾ ਲਈ, ਚਾਂਦੀ ਭਸਮ ਵੀ ਖਾ ਲਈ ਤੇ ਕੰਮ ਕੋਈ ਕਰਦੀਆਂ ਨਹੀਂ। ਆਹ ਗੋਲੀ ਹੈਗੀ ਆ ਚਾਂਦੀ ਰੰਗੀ। ਇਹ 'ਚ ਚਾਂਦੀ ਭਸਮ ਇੰਨੀ ਕੁ ਪਾਈ ਹੈ ਵੀ ਤੁਹਾਡਾ ਦਿਮਾਗ ਸ਼ਾਇਦ ਹਿਲਾ ਵੀ ਸਕਦੀ ਹੈ। ਠੰਡੀ ਜ਼ਿਆਦਾ ਨਾ, ਬਹੁਤ ਜ਼ਿਆਦਾ ਠੰਡੀ ਹੈ, ਤਾਕਤ ਬੜੀ ਦਿੰਦੀ ਹੈ, ਰਗੜੀ ਵੀ ਚੰਗੀ ਹੋਈ ਹੈ। ਚਾਂਦੀ ਰੰਗੀ ਤੇ ਚਾਂਦੀ ਚੜੀ ਵੀ ਦਿੰਦੀ, ਦੇਖੋ ਕਿੰਨੀ ਚਮਕਦੀ ਹੈ, ਮੂੰਹ ਵੀ ਦਿਖ ਸਕਦਾ ਇਹਦੇ 'ਚ। ਆਹ ਸੋਨੇ ਰੰਗੀ ਗੋਲੀ ਹੈ, ਇਹ 'ਚ ਸੋਨਾ ਬਹੁਤ ਪਾਇਆ ਹੋਇਆ। ਇਹ ਸੋਨਾ ਇੰਨਾ ਕੁ ਕੰਮ ਕਰਦਾ, ਮਰਦਾਨਾ ਤਾਕਤ ਲਈ ਐਂ ਕਰ ਦਿੰਦਾ, 70 ਸਾਲ ਦਾ ਬੁੱਢਾ ਵੀ ਤਾਕਤਵਰ ਬਣ ਜਾਂਦਾ, 20 ਸਾਲ ਦੇ ਨਿਆਣੇ ਵੀ ਤਾਕਤਵਰ ਬਣ ਜਾਂਦੇ ਆ। ਗੋਲੀ ਇੱਕ ਇੱਕ ਖਾਣੀ ਹੈ, ਕੋਈ 500 ਦੀ ਹੈ, ਕੋਈ 400 ਦੀ ਹੈ। ਆਹ 1000 ਕੁ ਰੁਪਏ ਦੀ ਗੋਲੀ ਹੈ ਤੇ ਆਹ 7-800 ਦੀ, 500 ਦੀ, 400 ਰੁਪਏ ਦੀ ਗੋਲੀ ਹੈ, ਕਿਉਂਕਿ ਚਾਂਦੀ ਪਾਈ ਹੋਈ ਹੈ, ਮਹਿੰਗੀ ਬਹੁਤ ਹੈ ਚਾਂਦੀ। ਅਸਲੀ ਸੱਚ ਕੀ ਹੈ ਵੀ ਇਹ ਗੋਲੀਆਂ, ਆਹ ਚਾਂਦੀ ਰੰਗੀ ਗੋਲੀ 200-250 ਰੁਪਏ ਕਿਲੋ ਹੈ ਤੇ ਆਹ ਜਿਹੜੀ ਸੋਨਾ ਰੰਗੀ ਗੋਲੀ ਹੈ 250-300 ਰੁਪਏ ਕਿਲੋ ਹੈ। ਮੈਂ ਇੱਥੇ ਇੱਕ ਗੱਲ ਦਾ ਚੈਲੰਜ ਕਰਦਾ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਕਿਸੇ ਬੰਦੇ ਨੂੰ ਇਹੋ ਜਿਹੀ ਗੋਲੀ ਮੈਂ ਜਾਂ ਮੇਰੇ ਬੇਟੇ ਨੇ ਜਾਂ ਸਾਡੀ ਟੀਮ ਨੇ, ਕਿਉਂਕਿ ਟੀਮ ਦੇ ਵਿੱਚ 500-600 ਬੰਦਾ ਕੰਮ ਕਰਦਾ, ਸਤਿਗੁਰੂ ਦੀ ਕਿਰਪਾ, ਬਹੁਤ ਵੱਡੀ ਟੀਮ ਹੈ ਸਾਡੇ ਕੋਲੇ ਔਰ ਮਹਾਰਾਜ ਸੱਚੇ ਪਾਤਸ਼ਾਹ ਨੇ ਬਚਾਏ ਹੋਏ ਆ। ਇਸੇ ਕਰਕੇ ਬਚੇ ਹੋਏ ਆ ਕਿ ਅਸੀਂ ਆਹ ਲੁੱਟ ਖਸੁੱਟ ਦਾ ਕੰਮ ਕਰਦੇ ਨਹੀਂ। ਚਾਂਦੀ ਰੰਗੀ ਆਹ ਗੋਲੀ ਹੈ, ਇਹਦੇ 'ਚ ਕੋਈ ਚਾਂਦੀ ਨਹੀਂ, ਮਿੱਟੀ ਤੋਂ ਬਣੀਆਂ ਗੋਲੀਆਂ ਨੇ, 200, 250, 300 ਰੁਪਏ ਕਿਲੋ ਵਿਕਦੀਆਂ ਨੇ, ਕਿਸੇ ਮਰਜ਼ੀ ਦੁਕਾਨ ਤੋਂ ਲੈ ਸਕਦੇ ਹੋ। ਤੇ ਲੋਕ ਇਹ 200 ਰੁਪਏ ਦੀ ਗੋਲੀ ਹੈ ਤੂੰ ਸਵੇਰੇ ਲੈ ਲਈ, ਆਹ 400 ਰੁਪਏ ਦੀ ਗੋਲੀ ਸੋਨੇ ਰੰਗੀ ਹੈ, ਇਹ ਸਵੇਰੇ ਸ਼ਾਮ ਦੁੱਧ ਨਾਲ ਲੈ ਲਈ। ਹੋਰ ਇਹ ਸਭ ਲੁੱਟ ਹੈ। ਆਹ 250-300 ਰੁਪਏ ਕਿਲੋ ਦੀਆਂ ਗੋਲੀਆਂ ਅੱਜ ਇੱਕ ਇੱਕ ਗੋਲੀ 500-500, 700 ਦੀ ਵਿਕਦੀ ਹੈ। ਤਾਈਓ ਕਰਕੇ ਆਯੁਰਵੇਦ ਬਦਨਾਮ ਹੋ ਰਿਹਾ ਹੈ। ਇੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਵੇਂ ਆਹ ਲਿਖਿਆ ਹੋਇਆ ਸਵਰਨ ਮਾਸ਼ਿਕ ਭਸਮ, ਇਹਨੂੰ ਜੇ ਖੋਲ ਕੇ ਦੇਖੋਗੇ ਭਸਮ ਹੁੰਦੀ ਕਿ ਸੁਆਹ ਵਰਗੀ ਕਾਲੀ ਭਸਮ ਹੈ। ਆਹ ਇਹਦੇ ਤੇ ਲਿਖਿਆ ਹੋਇਆ ਹੈਗਾ ਮੰਡੂਰ ਭਸਮ। ਇਹ ਕ੍ਰਿਸ਼ਨ ਗੋਪਾਲ ਕਾਲੜਾ ਦੀਆਂ ਭਸਮਾਂ ਨੇ, ਇਹੀ ਜ਼ਿਆਦਾ ਯੂਜ਼ ਕਰਦੇ ਆ। ਅਗਰ ਤੁਸੀਂ ਇਹਦਾ ਰੰਗ ਦੇਖੋਗੇ ਤਾਂ ਬਿਲਕੁਲ ਬਲੈਕ ਹੈ। ਆ ਤੀਸਰੇ ਨੰਬਰ ਤੇ ਸਭ ਤੋਂ ਜ਼ਿਆਦਾ ਯੂਜ਼ ਹੁੰਦੀ ਹੈ ਬੰਗ ਭਸਮ। ਇਹ ਸੁਆਹ ਵਰਗੀ ਹੁੰਦੀ ਹੈ, ਰੰਗ ਇਹਦਾ ਚਿੱਟਾ ਹੁੰਦਾ, ਪਰ ਜੇ ਤੁਸੀਂ ਇਹਨੂੰ ਦੇਖੋਗੇ ਰਾਖ ਵਰਗੀ, ਕੋਈ ਇਹਦੇ 'ਚ ਚਮਕ ਨਹੀਂ ਹੁੰਦੀ। ਇਸ ਤੋਂ ਇਲਾਵਾ ਇਹ ਲੋਹ ਭਸਮ, ਜਿਹੜੀ ਵੀ ਭਸਮ ਹੋਊਗੀ ਕਾਲੇ ਰੰਗ ਦੀ ਹੈ ਤੇ ਸੁਆਹ ਵਰਗੀ ਭਸਮ ਹੈ। ਇਹਨੂੰ ਚਾਹੇ ਤੁਸੀਂ ਕਿਸੇ ਵੀ ਪੰਸਾਰੀ ਦੀ ਦੁਕਾਨ ਤੋਂ ਲੈ ਸਕਦੇ ਹੋ, ਤੇ ਪੰਸਾਰੀ ਨੂੰ ਦਿਖਾ ਕੇ ਔਰ ਵੈਦ ਕਿਸੇ ਡਾਕਟਰ ਨੂੰ ਜਿਹੜੇ ਗੋਲੀਆਂ ਵੇਚਦੇ ਉਹਨਾਂ ਨੂੰ ਦਿਖਾ ਕੇ ਪੁੱਛੋ ਵੀ ਚਾਂਦੀ ਰੰਗੀ ਸਾਡੇ ਸਾਹਮਣੇ ਚਾਂਦੀ ਭਸਮ ਦੀ ਗੋਲੀ ਬਣਾ ਦਿਓ ਤੇ ਮੂੰਹੋਂ ਮੰਗਵਾ ਇਨਾਮ ਮਿਲੂਗਾ। ਇਹ ਅਸੀਂ ਆਯੁਰਵੇਦ ਨੂੰ ਬਦਨਾਮ ਨਾ ਹੋਣ ਦੇਣ ਕਰਕੇ ਇਹ ਵੀਡੀਓ ਬਣਾਉਣੀ ਪੈਂਦੀ ਹੈ, ਕਿਉਂਕਿ ਬਹੁਤ ਸਾਰੇ ਪੇਸ਼ੈਂਟ ਆ ਕੇ ਲਾਂਭਾ ਦਿੰਦੇ, ਵੈਦ ਸਾਹਿਬ ਆਹ ਗੋਲੀਆਂ ਪੰਜ ਪੰਜ ਖਾ ਕੇ ਦੇਖ ਲਈ ਤੇ ਕਰਦੀਆਂ ਕੁਛ ਨਹੀਂ। ਕਰਨੀਆਂ ਕਿੱਥੋਂ ਨੇ, ਹੈ ਹੀ ਮਿੱਟੀ ਜਦੋਂ। ਆਹ ਰਸ਼ਤ ਭਸਮ ਹੈ, ਇਹਨੂੰ ਤੁਸੀਂ ਖੋਲ੍ਹ ਕੇ ਚੈੱਕ ਕਰ ਸਕਦੇ ਹੋ ਔਰ ਕਿਸੇ ਵੀ ਪੰਸਾਰੀ ਤੋਂ ਲੈ ਸਕਦੇ ਹੋ। ਆਹ ਆਰੋਗਿਆ ਵਰਧਨੀ ਬੱਟੀ ਹੈ, ਇਹਨੂੰ ਤੁਸੀਂ ਚੈੱਕ ਕਰ ਸਕਦੇ ਹੋ। ਇਸ ਤੋਂ ਇਲਾਵਾ ਜਵਾਹਰ ਮੋਹਰਾ ਭਸਮ ਹੈ। ਆਹ ਅਬਰਕ ਭਸਮ 1000 ਪੁੱਠੀ ਹੈ, ਜਿਹੜੀ ਸੋਨੇ ਦੇ ਮੁਤਾਬਕ ਕੰਮ ਕਰਦੀ ਹੈ, ਤਾਕਤ ਵਾਸਤੇ 1000 ਪੁੱਠਾਂ ਇਹਨੂੰ ਦਿੱਤੀਆਂ ਹੁੰਦੀਆਂ। ਇਹਦੇ ਚੋਂ ਕੋਈ ਵੀ ਭਸਮ ਜਿਹੜੀਆਂ ਆਹ ਮੈਂ ਤੁਹਾਨੂੰ ਦਿਖਾ ਰਿਹਾ ਹੈਗਾ, ਆਹ ਪ੍ਰਵਾਲ ਪਿਸ਼ਟੀ ਹੈ, ਇਹ ਸਾਰੀਆਂ ਭਸਮਾਂ, ਆਹ ਰਸੰਦੂਰ ਹੈ। ਅਗਰ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਭਸਮ ਬੰਦ ਲੈ ਕੇ ਆਹ ਦੋਨੇ ਕਲਰ ਦੀਆਂ ਗੋਲੀਆਂ ਤੁਹਾਨੂੰ ਕੋਈ ਮਿਲ ਰਹੀਆਂ ਨੇ ਤੇ ਸਭ ਬਕਵਾਸ ਹੈ। ਪਹਿਲੀ ਗੱਲ, ਕੋਈ ਵੀ ਚੰਗੀ ਭਸਮ ਜਿਹੜੀ ਹੈ ਉਹ ਸੁਆਹ ਵਰਗੀ ਹੁੰਦੀ ਹੈ, ਕਿਸੇ ਤੇ ਵੀ ਰੰਗ ਨਹੀਂ ਚੜ੍ਹ ਸਕਦਾ। ਚਾਂਦੀ ਦਾ ਖੁਦ ਦਾ ਰੰਗ ਭਸਮ ਹੋਣ ਤੋਂ ਬਾਅਦ ਸੁਆਹ ਵਰਗਾ ਹੋ ਜਾਂਦਾ ਗਾ। ਇਹਨਾਂ ਚੀਜ਼ਾਂ ਤੋਂ ਬਚਣਾ ਗਾ ਤਾਂ ਕਿ ਸਾਡੇ ਨੌਜਵਾਨ ਬੱਚੇ ਜਿਹੜੇ ਗੁੰਮਰਾਹ ਹੋ ਰਹੇ ਆ, ਕੋਸ਼ਿਸ਼ ਕਰਦੇ ਆ ਕਿ ਸਹੀ ਗਾਈਡ ਕਰਕੇ ਤੁਹਾਨੂੰ ਬਚਾਇਆ ਜਾ ਸਕੇ। ਅੱਜ ਲੁੱਟ ਦੀ ਬਹੁਤ ਵੱਡੀ ਪਰਿਭਾਸ਼ਾ 'ਚ ਲੁੱਟ ਹੋ ਰਹੀ ਆ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਇੱਥੇ ਦੱਸਣੀ ਚਾਹੁੰਦਾ ਹੈਗਾ, ਆਹ ਸਾਡੇ ਕੋਲੇ ਜਿਹੜੀ ਚਾਂਦੀ ਭਸਮ ਹੈ, ਕਿਲੋਆਂ 'ਚ ਲੈਂਦੇ ਆ, ਇਹ ਵੀ ਮੈਂ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦਾ ਹੈਗਾ। ਆਹ ਸਾਰੀ ਦੀ ਸਾਰੀ ਚਾਂਦੀ ਭਸਮ ਹੈ। ਆਹ ਵੀਡੀਓ ਵਾਲਿਆਂ ਨੂੰ ਮੈਂ ਚਾਹੂੰਗਾ ਵੀ ਇਹ ਕੋਲੇ ਕਰਕੇ ਵੀ ਦਿਖਾ ਦੇਣ, ਕੈਮਰੇ ਦੇ ਵਿੱਚ ਨੇੜੇ ਕਰਕੇ। ਔਰ ਇਹ ਚਾਂਦੀ ਭਸਮ ਜਿਹੜੀ ਆ, ਜਦੋਂ ਤੁਸੀਂ ਇਹਨੂੰ ਦੇਖਦੇ ਹੋ ਤੇ ਆਹ ਚਾਂਦੀ ਦਾ ਰੰਗ ਹੈ, ਆਹ ਅਸਲੀ ਚਾਂਦੀ ਹੈ ਤੇ ਚਾਂਦੀ ਦਾ ਰੰਗ ਆਹ ਸੁਆਹ ਵਰਗੀ ਚਾਂਦੀ ਹੈ। ਇਹ ਪਿਓਰ ਚਾਂਦੀ ਭਸਮ ਹੈ, ਇਹਦੇ 'ਚ 1 ਮਿਲੀਗ੍ਰਾਮ ਵੀ ਕਿਤੇ ਚਮਕ ਨਹੀਂ ਹੁੰਦੀ। ਇਹ ਭਸਮ ਹੋਣ ਤੋਂ ਬਾਅਦ ਸੁਆਹ ਵਰਗੀ ਬਣ ਜਾਂਦੀ ਹੈ। ਪਰ ਪਤਾ ਨਹੀਂ ਕਿਵੇਂ ਲੋਕ ਚਾਂਦੀ ਭਸਮ ਦੀਆਂ ਗੋਲੀਆਂ ਬਣਾ ਕੇ ਚਾਂਦੀ ਕਹਿ ਕੇ ਵੇਚਦੇ ਆ। ਇਹੋ ਜਿਹੇ ਲੋਟੂ ਟੋਲੇ ਤੋਂ ਬਚਣਾ। ਜੇਕਰ ਤੁਹਾਨੂੰ ਵੀਡੀਓ ਠੀਕ ਲੱਗੇ ਤਾਂ ਲੋਕਾਂ ਤੱਕ ਜ਼ਰੂਰ ਸ਼ੇਅਰ ਕਰਨੀ ਹੈ। ਧੰਨਵਾਦ।